ਮਿੱਤਰੋ, ਬਾਕੀ ਦੀਆਂ ਗੱਲਾਂ ਮਗਰੋਂ ਕਰਾਂਗੇ, ਪਹਿਲਾਂ ਇੱਕ ਜ਼ਰੂਰੀ ਬੇਨਤੀ ਆ ਕਿ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ ਪੰਜਾਬ ਦੇ ਵਿੱਚ, ਬਹੁਤ ਸਾਰੀ ਜਗ੍ਹਾ ਤੇ ਹੜ੍ਹ ਦੇ ਨਾਲ ਫਸਲ ਖਰਾਬ ਹੋ ਗਈ, ਕਿਸੇ ਦੇ ਫਾਰਮਾਂ ਦੇ ਵਿੱਚ ਪਾਣੀ ਆ ਗਿਆ ਆ। ਤੇ ਜੇਕਰ ਮੇਰਾ ਵੀਰ ਕੋਈ ਵੀ ਘੋੜਿਆਂ ਵਾਲਾ ਜਿਹਦੇ ਫਾਰਮ 'ਚ ਪਾਣੀ ਆਇਆ ਹੋਵੇ ਜਾਂ ਪੱਠੇ ਦੀ ਕੋਈ ਪ੍ਰੋਬਲਮ ਆ ਜਾਂ ਘਰਾਂ ਦੇ ਵਿੱਚ ਪਾਣੀ ਆਇਆ ਹੋਵੇ, ਤਾਂ ਇਸ ਸਟੱਡ ਫਾਰਮ ਤੇ S J S stud farm Jagatpur ਤੇ ਇੱਥੇ ਛੇ ਤੋਂ ਸੱਤ ਘੋੜੇ ਘੋੜੀਆਂ ਦੀ ਜਿਹੜੀ ਆ ਜਗ੍ਹਾ ਹੈਗੀ ਆ। ਅਗਰ ਕਿਸੇ ਨੂੰ ਵੀ ਜ਼ਰੂਰਤ ਆ ਤਾਂ ਬਾਈ ਪਿੰਦੇ ਨਾਲ ਕੰਟੈਕਟ ਕਰਕੇ ਆਪਣੇ ਘੋੜੇ ਘੋੜੀਆਂ ਇੱਥੇ ਛੱਡ ਕੇ ਜਾ ਸਕਦੇ ਆ ਤੇ ਫ੍ਰੀ ਆਫ ਕਾਸਟ ਹੋਊਗੇ ਜੀ। ਇੱਕ ਹੋਰ ਵੱਡੀ ਆਫਰ ਆ, ਉਹ ਵੀਡੀਓ ਦੇ ਵਿੱਚ ਤੁਹਾਨੂੰ ਦੱਸੀ ਜਾਊਗੀ ਜੀ। ਮਿੱਤਰੋ, ਸਵਾਗਤ ਹੈ ਵੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel ਤੇ। ਤੇ ਸੱਜਣੋ, ਸਿਆਣਿਆਂ ਨੇ ਇੱਕ ਗੱਲ ਕਹੀ ਹੋਈ ਆ ਕਿ ਪਰਮਾਤਮਾ ਦਾ ਨਾਮ ਲੈ ਕੇ ਅਗਰ ਕੋਈ ਵੀ ਬੰਦਾ ਕਿਸੇ ਵੀ ਕਾਰਜ ਨੂੰ ਸ਼ੁਰੂ ਕਰਦਾ ਨਾ, ਤਾਂ ਰੱਬ ਵੀ ਆਪ ਵਿਚਰਦਾ ਤੇ ਉਹ ਕੰਮ ਨੂੰ ਕਦੇ ਵੀ ਥੱਲੇ ਨਹੀਂ ਜਾਣ ਦਿੰਦਾ। ਮੈਨੂੰ ਯਾਦ ਆ ਕਿ ਜਦੋਂ ਆ ਜਿਹੜਾ ਫਾਰਮ ਤੁਹਾਨੂੰ ਦਿਖਾ ਰਿਹਾ, ਇੱਥੇ ਪਹਿਲੀ ਵਾਰ ਘੋੜੇ ਘੋੜੀਆਂ ਲਿਆਂਦੇ ਗਏ ਸੀ, ਤਾਂ ਉਸ ਟਾਈਮ ਵੀ ਪਰਮਾਤਮਾ ਦੀ ਅਰਦਾਸ ਕਰਵਾ ਕੇ ਘੋੜਿਆਂ ਦੇ ਚਰਨ ਅੰਦਰ ਪਵਾਏ ਸੀ। ਤੇ ਬਾਕੀ ਦੂਸਰੀ ਗੱਲ ਇਹ ਵੀ ਕਹੀ ਹੋਈ ਆ ਕਿ ਘੋੜੇ ਨਾ ਪੈਸੇ ਨਾਲ, ਨਾ ਸਿਫਾਰਸ਼ ਨਾਲ ਤੇ ਨਾ ਕਦੇ ਵੀ ਧੱਕੇ ਨਾਲ ਘਰ ਆਉਂਦੇ ਆ, ਇਹ ਕਿਸਮਤ ਵਾਲਿਆਂ ਦੇ ਘਰ ਆਉਂਦੇ ਆ। ਤੇ ਪ੍ਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕੀਤਾ ਗਿਆ ਸੀ ਇਹ S J S farm Jagatpur, ਜਿਹਦੇ ਕਰਕੇ ਕਿਸਮਤ ਦੇ ਵਿੱਚ ਬਹੁਤ ਵਧੀਆ ਵਧੀਆ ਘੋੜੇ ਲਿਖ ਦਿੱਤੇ ਆ ਰੱਬ ਨੇ। ਤੇ ਮਿੱਤਰੋ ਨਾ ਮੁਬਾਰਕਾਂ ਦਿਓ ਆਪਣੇ ਪਿੰਦੇ ਬਾਈ ਨੂੰ, ਜਿਹੜਾ ਕਿ ਆਪ ਇਸ ਟਾਈਮ ਆਸਟ੍ਰੇਲੀਆ 'ਚ ਬੈਠਾ ਆ, ਪਰ ਉਹਨੇ ਰੌਣਕ ਲਾਈ ਹੋਈ ਆ ਪਿੰਡ ਜਗਤਪੁਰ ਦੇ ਵਿੱਚ, ਜਿੱਥੇ ਕਿ ਹਰ ਇੱਕ ਵੱਡੇ ਵੱਡੇ ਘੋੜੇ ਆ ਚੁੱਕੇ ਆ। ਪਹਿਲਾਂ ਬਾਈ ਉਹਨਾਂ ਨੇ ਮੋਰ ਮੁਕਟ, ਰਡਾਰ ਵਰਗੇ ਘੋੜੇ ਇਸ ਫਾਰਮ ਤੇ ਲਿਆਂਦੇ ਆ, ਹੁਣ ਟੌਪ ਟੌਪ ਦੀਆਂ ਘੋੜੀਆਂ ਲਿਆਂਦੀਆਂ ਤੇ ਇੱਕ ਬਹੁਤ ਹੀ ਵਧੀਆ ਘੋੜਾ, ਬਹੁਤ ਹੀ ਨਾਮੀ ਘੋੜਾ, ਜਿਹਨੇ ਕਿ ਸੱਤਰ ਤੋਂ ਪਝੱਤਰ ਘੋੜੀਆਂ ਭਰ ਦਿੱਤੀਆਂ ਹੁਣ ਤੱਕ। ਘੋੜੇ ਦਾ ਨਾਮ ਹੈ ਜੀ ਵਤਨ ਵਿਰਾਟ, ਜਿਹੜਾ ਕਿ ਬਾਈ ਯੋਧੇ ਹੋਣਾ ਕੋਲ ਸੀ ਸਰਪੰਚ ਸਟੱਡ ਫਾਰਮ ਅੰਮ੍ਰਿਤਸਰ ਵਿੱਚ, ਤੇ ਉਹਨਾਂ ਦੇ ਕੋਲ ਇਸ ਟਾਈਮ ਰਤਨ ਕਾਂਟਾ ਘੋੜਾ ਵੀ ਆ ਜੀ। ਤੇ ਬਾਈ ਹੁਣਾਂ ਨੇ ਇਹ ਘੋੜਾ ਹੁਣ ਪਿੰਦੇ ਬਾਈ ਹੁਣਾਂ ਨੂੰ ਦਿੱਤਾ ਜੀ। ਤੇ ਘੋੜਾ ਵੀ ਬਸ ਕਾਹਦਾ ਅੱਗ ਦੀ ਨਾਲ ਦੇ। ਤੇ ਫੀਸ ਇਹਦੀ ਰੱਖੀ ਹੋਈ ਆ ਇਕਵੰਜਾ ਹਜ਼ਾਰ ਰੁਪਈਆ ਪਿੰਦੇ ਬਾਈ ਨੇ। ਜਿਨ੍ਹਾਂ ਏਰੀਏ ਦੇ ਵਿੱਚ ਹੜ੍ਹ ਆਇਆ ਹੋਇਆ ਆ, ਉਹਨਾਂ ਏਰੀਏ ਦੇ ਸਾਰੇ ਘੋੜਾ ਪਾਲਕਾਂ ਨੂੰ ਇੱਕ ਆਫਰ ਦਿੱਤਾ ਹੋਇਆ ਪਿੰਦੇ ਬਾਈ ਨੇ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਕਿ ਉਹਨਾਂ ਦੀ ਘੋੜੀ ਜਿਹੜੀ ਆ ਫ੍ਰੀ ਭਰਾਈ ਜਾ ਸਕਦੀ ਆ। ਅਗਰ ਕੋਈ ਵੀ ਉਸ ਏਰੀਏ ਚੋਂ ਆਉਂਦਾ ਤਾਂ ਉਹ ਫ੍ਰੀ ਭਰਵਾ ਕੇ ਲਿਜਾ ਸਕਦਾ ਆ। ਤੇ ਘੋੜੀ ਜਿਹੜੀ ਆ ਦੋ ਚਾਰ ਦਿਨ ਅਗਰ ਇੱਥੇ ਛੱਡਣੀ ਵੀ ਪਈ ਇਹਨਾਂ ਦੇ ਫਾਰਮ ਤੇ, ਤਾਂ ਉਹ ਵੀ ਕਹਿੰਦੇ ਅਸੀਂ ਸਾਂਭਾਂਗੇ। ਤੇ ਬਾਕੀ ਦੀ ਜਿਹੜੀ ਸਾਰੀ ਘੋੜੇ ਦੀ ਡਿਟੇਲ ਆ, ਉਹ ਬਾਈ ਹੁਣਾਂ ਦੇ ਆਪਾਂ ਮੂੰਹੋਂ ਹੀ ਸੁਣ ਲੈਣੀ ਆ।
ਇਸੇ ਮੌਕੇ ਤੇ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਵੀ ਪਹੁੰਚੀਆਂ ਹੋਈਆਂ ਸੀ, ਜਿਨ੍ਹਾਂ ਨਾਲ ਕਿ ਪਿੰਦੇ ਬਾਈ ਦਾ ਬਹੁਤ ਦਿਲੋਂ ਪਿਆਰ ਆ, ਜੋ ਕਿ ਆਪ ਵੀ ਬਹੁਤ ਘੋੜਾ ਪ੍ਰੇਮੀ ਆ, ਜਿਨ੍ਹਾਂ ਨੇ ਆਪ ਵੀ ਘੋੜੇ ਰੱਖੇ ਹੋਏ ਆ। ਇਸੇ ਮੌਕੇ ਤੇ ਰੁੜਕੇ ਵਾਲੇ ਬਾਬਾ ਜੀ ਮਹੰਤ ਪਵਨ ਦਾਸ ਜੀ, ਜੋ ਕਿ ਰੁੜਕੇ ਤੋਂ ਆ ਤੇ ਉਹਨਾਂ ਦਾ ਆਪਣਾ ਵੀ ਇੱਕ ਸਟੱਡ ਫਾਰਮ ਆ, ਤੇ ਨਾਲ ਹੀ ਬਾਈ ਜਗ ਸਿੰਘ ਜੱਗੀ, ਜਿਹੜਾ ਕਿ ਘੁੜਕੇ ਤੋਂ ਆ ਪਿੰਡ, ਇਹ ਵੀ ਪਹੁੰਚੇ ਹੋਏ ਸੀ। ਇਹਨਾਂ ਦਾ ਵੀ ਪਿੰਦੇ ਬਾਈ ਨੇ ਵੀਡੀਓ ਦੇ ਥਰੂ ਹੀ ਕਿਹਾ ਕਿ ਧੰਨਵਾਦ ਜ਼ਰੂਰ ਕਰਨਾ। ਜਿਵੇਂ ਕਿ ਪਹਿਲਾਂ ਵੀ ਪਿੰਦੇ ਬਾਈ ਨੇ ਹਰੇਕ ਘੋੜੇ ਘੋੜੀ ਨੂੰ ਘਰ ਵਿੱਚ ਲਿਆਉਣ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲਿਆ, ਉਸੇ ਹੀ ਤਰ੍ਹਾਂ ਵਤਨ ਵਿਰਾਟ ਨੂੰ ਵੀ ਘਰ ਵਿੱਚ ਲਿਆਉਣ ਤੋਂ ਪਹਿਲਾਂ ਅਰਦਾਸ ਕਰਵਾਈ ਗਈ, ਰੱਬ ਦਾ ਨਾਮ ਲਿਆ ਗਿਆ। ਤੇ ਉਸ ਤੋਂ ਬਾਅਦ ਬਾਈ ਯੋਧੇ ਦਾ ਤੇ ਉਹਨਾਂ ਦੇ ਸਾਰੇ ਨਾਲ ਆਏ ਮਿੱਤਰ ਸੱਜਣਾ ਦਾ ਤੇ ਘੋੜੇ ਵਤਨ ਵਿਰਾਟ ਦਾ welcome ਕੀਤਾ। ਤੇ ਘੋੜੇ ਦੀ ਬਾਕੀ ਦੀ ਸਾਰੀ ਡਿਟੇਲ ਆ ਜਾਓ ਹੁਣ ਬਾਈ ਹੁਣਾਂ ਤੋਂ ਆਪਾਂ ਡਾਇਰੈਕਟ ਹੀ ਪੁੱਛ ਲੈਂਦੇ। ਬਾਈ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ Thank you, ਤੁਸੀਂ ਐਡੀ ਦੂਰੋਂ ਚੱਲ ਕੇ ਆਏ ਸਾਡੇ ਇੱਥੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਜੀ ਪਿੰਦੇ ਬਾਈ ਨੂੰ ਆਪਾਂ ਮੁਬਾਰਕਾਂ ਦੇ ਦਈਏ ਕਿ ਪਿੰਦੇ ਬਾਈ ਨੇ ਇੱਕ ਬਹੁਤ ਵਧੀਆ ਇੱਕ ਨਾਮੀ ਘੋੜਾ ਤੇ ਇੱਕ ਬਹੁਤ ਹੀ ਡਿਫਰੈਂਟ ਲਾਈਨ ਦਾ ਘੋੜਾ ਖਰੀਦਿਆ, ਅਹ ਵਤਨ ਵਿਰਾਟ ਘੋੜੇ ਦਾ ਨਾਮ।
ਹਾਂਜੀ, ਵਤਨ ਵਿਰਾਟ ਜੀ।
ਠੀਕ ਆ, ਬਾਈ ਹੁਣਾਂ ਕੋਲੋਂ ਆਇਆ ਜੀ ਘੋੜਾ। ਤੇ ਵੀਰ ਜੀ ਪਹਿਲਾਂ ਤਾਂ ਘੋੜੇ ਦਾ ਨਾਮ, ਹਾਈਟ ਤੇ ਲਾਈਨ ਦੱਸਿਓ।
ਵੀਰ ਜੀ, ਘੋੜੇ ਦਾ ਨਾਮ ਹੈ ਵਤਨ ਵਿਰਾਟ।
ਹਾਂਜੀ।
ਇਹ ਵਿਰਾਟ ਘੋੜੇ ਦਾ ਬੱਚਾ ਆ।
ਹਾਂਜੀ।
ਵਿਰਾਟ ਘੋੜਾ ਚੇਤਕ ਦਾ ਬੱਚਾ ਸੀ।
ਹਾਂਜੀ।
ਉਸ ਦੇ ਗਾਂ ਇਹ ਸੀਤਾਰਾਮ ਵਾਲੇ ਘੋੜੇ ਦਾ ਬੱਚਾ ਆ ਜਾਂਦਾ।
ਠੀਕ ਹੈ ਜੀ।
ਅਗਰ ਆਪਾਂ ਕਹਿ ਸਕਦੇ ਹਾਂ ਰਤਨਾਕਰ ਲਾਈਨ ਤੋਂ ਹੈ ਘੋੜਾ ਇਹ।
ਹਾਂਜੀ।
ਅੱਜ ਦੀ ਡੇਟ 'ਚ ਜਿਸ ਤਰ੍ਹਾਂ ਦਿਲਬਾਗ ਦੇ ਦਿਲਬਾਗ ਆ, ਦੇਵਰਾਜ ਆ, ਸਾਰੀ ਆਲੀਸ਼ਾਨ ਲਾਈਨ ਤੋਂ ਹਟਵੀਂ ਲਾਈਨ ਆ ਇਹ।
ਬਿਲਕੁਲ ਬਿਲਕੁਲ
ਹਾਂਜੀ, ਥੋੜਾ ਹਟਵਾਂ ਆ ਘੋੜਾ, ਮਤਲਬ ਬਰੀਡਿੰਗ ਲਈ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਚੰਗਾ ਘੋੜਾ ਅੱਜ ਦੀ ਡੇਟ 'ਚ। ਜਿਸ ਤਰ੍ਹਾਂ ਦਿਲਬਾਗ ਦੇ ਬੱਚੇ ਆ, ਬੱਚੀਆਂ ਆ, ਉਹਨਾਂ ਲਈ ਬਹੁਤ ਜ਼ਿਆਦਾ ਲੋੜਵੰਦ ਕਹਿ ਲਓ ਅੱਜ ਦੇ ਅਨੁਸਾਰ, ਹਨਾ ਜੀ, ਕਿਉਂਕਿ ਆਪਾਂ ਇੱਕੋ ਬਰੀਡ ਨੂੰ ਕਨਸੈਂਟਰੇਟ ਕਰ ਰਹੇ ਆ ਤੇ ਇਹ ਥੋੜੀ ਅੱਡ ਲਾਈਨ ਦਾ ਬੱਚਾ ਹੈ।
ਬਿਲਕੁਲ ਜੀ। ਹਾਂਜੀ। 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 ਡਿਫਰੈਂਟ ਲਾਈਨ ਹੋ ਜੂਗੀ, ਲਾਈਨ ਇਨ ਬਰੀਡਿੰਗ ਜਿਹੜੀ ਹੁੰਦੀ ਆ ਉਹ ਬੰਦ ਹੋ ਸਕਦੀ ਹੈ ਨਾ।
ਹਾਂਜੀ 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 ਹਾਂਜੀ।
ਤੇ ਸੈਕਿੰਡ ਥਿੰਗ ਕਿ ਇਹ ਆਪਣੇ ਕੋਲੇ ਪਲਿਆ, ਤੁਹਾਡੇ ਕੋਲੇ ਰਿਹਾ ਜਾਂ ਕਿੱਦਾਂ?
ਇਹ ਬੱਚਾ ਲਿਆ ਸੀ ਜੀ ਆਪਾਂ ਆਪਾਂ ਲਿਆ ਸੀ ਬੱਚਾ ਪ੍ਰਗਟ ਕੋਲ, ਪ੍ਰਗਟ ਬਾਈ ਕੋ ਪ੍ਰਗਟ ਬਾਈ ਕੋ ਬੱਚਾ ਲਿਆ ਸੀ, ਉਹਨਾਂ ਦੇ ਘਰ ਹੀ ਪੈਦਾ ਹੋਇਆ ਸੀ ਤੇ ਇਹਦੀ ਮਾਂ ਵੀ ਉਹਨਾਂ ਦੇ ਕੋਲ ਹੀ ਹੈ ਇਸ ਟਾਈਮ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੁਸੀਂ ਬੱਚਾ ਹੀ ਛੋਟਾ ਹੀ ਹੁੰਦਾ ਲਿਆ? ਬਿਲਕੁਲ ਠੀਕ ਹੈ ਵੀਰੇ।
ਹਾਂਜੀ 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 ਹਾਂਜੀ
ਤੇ ਇਹਦਾ ਜਿਹੜਾ ਹੈਗਾ ਆ ਦਾਦਾ ਉਹ ਆ ਗਿਆ ਚੇਤਕ?
ਹਾਂਜੀ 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 ਹਾਂਜੀ।
ਚੇਤਕ ਹੈ ਨਾ ਜੀ? ਠੀਕ ਹੈ। ਤੇ ਮਦਰ ਵਾਲੀ ਸਾਈਡ ਕਿਹੜੀ ਹੈ ਜੀ?
ਮਦਰ ਵਾਲੀ ਸਾਈਡ ਜੀ ਇਹਦੀ ਨਾ ਪ- ਪ੍ਰਗਟ ਬਾਈ ਕੋਲ ਆ ਮਦਰ, ਕੋਈ ਓਲਡ ਲਾਈਨ ਦੀ ਆ ਅਸਲ 'ਚ, ਤੇ ਉਹਦੀ ਆਪਾਂ ਨੂੰ ਜ਼ਿਆਦਾ ਡਿਟੇਲ ਨਹੀਂ ਪਤਾ, ਪਰ ਐਟ ਪ੍ਰੈਜ਼ੈਂਟ ਉਹ ਪ੍ਰਗਟ ਬਾਈ ਦੇ ਕੋਲ ਖੜੀ ਆ।
ਅੱਛਾ, ਹਾਂਜੀ, ਠੀਕ ਹੈ ਜੀ।
ਉਹਨੇ ਬਹੁਤ ਜ਼ਿਆਦਾ ਚੰਗੇ ਬੱਚੇ ਦਿੱਤੇ ਆ।
ਠੀਕ ਹੈ ਜੀ।
ਮੇਰੇ ਹਿਸਾਬ ਨਾਲ ਉਹਨਾਂ ਕੋਲ ਇੱਕ ਦੋ ਬੱਚੀਆਂ ਸ਼ਾਇਦ ਉਹਦੀਆਂ ਹੋਣ ਇੱਥੇ।
ਅੱਛਾ ਜੀ।
ਹਾਂਜੀ, ਇਹਦੀਆਂ ਭੈਣਾਂ ਉਹਨਾਂ ਦੇ ਕੋਲ ਉਹ।
ਹਾਂਜੀ, ਕੀ ਮਾਰਕਿੰਗ ਸੀ ਮਦਰ ਦੀ ਤੁਸੀਂ ਦੱਸੀ ਸੀ?
ਮਦਰ ਦੀ ਮੱਥੇ ਪਟਾ, ਦੋ ਪੈਰ ਮਗਰਲੇ ਵਾਈਟ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਆਪਣ ਹੁਣ ਤੱਕ ਇਹਦੇ ਕੋਲ ਕਿੰਨੀਆਂ ਘੋੜੀਆਂ ਭਰਾ ਚੁੱਕੇ ਆਪਾਂ ਇਸ ਘੋੜੇ ਤੋਂ?
ਆਪਾਂ ਆਪਣੇ ਏਰੀਏ ਦੇ ਵਿੱਚ ਘੱਟ ਤੋਂ ਘੱਟ ਪਚੱਤਰ ਤੋਂ ਅੱਸੀ ਘੋੜੀਆਂ ਇਹ ਤੋਂ ਮੇਟ ਕਰਾਈਆਂ ਆ।
ਠੀਕ ਹੈ ਜੀ।
ਰਿਜ਼ਲਟ ਇਹਦੇ ਬਹੁਤ ਜ਼ਿਆਦਾ ਸੋਹਣੇ ਆਏ ਆ।
ਅੱਛਾ ਜੀ।
ਹਰ ਟਾਈਪ ਦੇ ਮਦਰ ਦੇ ਅਨੁਸਾਰ ਹਨਾ ਜੀ, ਇਕੱਲੇ ਘੋੜੇ ਦਾ ਨਹੀਂ ਕੋਈ ਰੋਲ ਹੋ ਸਕਦਾ ਬਰੀਡਿੰਗ ਦੇ ਵਿੱਚ, ਮਦਰ ਦਾ ਵੀ ਬਹੁਤ ਜ਼ਿਆਦਾ ਰੋਲ ਆ, ਪਰ ਘੋੜੇ ਨੇ ਨਹੀਂ ਕਸਰ ਛੱਡੀ ਆਪਣੇ ਵੱਲੋਂ ਮਾਰਕਿੰਗ ਦੇਣ ਵਾਸਤੇ।
ਹਾਂਜੀ, ਬਿਲਕੁਲ ਜੀ। ਹਾਂਜੀ, ਸਹੀ ਹੈ ਜੀ।
ਮਤਲਬ ਆਪਣੇ ਏਰੀਆ ਦੇ ਵਿੱਚ ਜੈਟ ਬਲੈਕ ਬੱਚੇ ਦੇ ਵੀ ਇਹਨੇ ਮਤਲਬ ਬਲੇਜ਼ ਕਹਿ ਲਓ, ਮੱਥੇ ਫੁੱਲ ਕਹਿ ਲਓ, ਇਹਨੇ ਉਹ ਬੱਚੇ ਮਾਰਕਿੰਗ ਵਾਲੇ ਬੱਚੇ ਪਾਏ ਆ।
ਹਾਂਜੀ ਹਾਂਜੀ, ਠੀਕ ਹੈ, ਜਿਹੜੇ ਬਿਲਕੁਲ ਬਲੈਕ ਸੀ ਜਿਵੇਂ।
ਹਾਂਜੀ, ਬਿਲਕੁਲ ਬਲੈਕ, ਕਿਉਂਕਿ ਆਪਣੇ ਨਾ ਉੱਧਰ ਇੱਕ ਬਹੁਤ ਮਸ਼ਹੂਰ ਘੋੜਾ ਹੁੰਦਾ ਸੀ ਅਲੀ ਗਿਲਗੜ।
ਹਾਂਜੀ, ਅਲੀ ਗੱਲ ਕਰੋ, ਲਾਈਨ ਬਹੁਤ ਲਾਈਨ ਚੱਲਦੀ ਅੱਜ ਵੀ।
ਹਾਂਜੀ ਹਾਂਜੀ, ਉਹਦੀਆਂ ਉਹਦੀਆਂ ਬੱਚੀਆਂ ਬਹੁਤ ਸੀ ਆਪਣੇ ਏਰੀਏ ਦੇ ਵਿੱਚ ਤੇ ਉੱਤੇ ਬਹੁਤ ਯੂਜ਼ ਹੋਇਆ ਏ।
ਹਾਂਜੀ ਹਾਂਜੀ, ਉਹਦੇ ਜ਼ਿਆਦਾਤਰ ਮੋਸਟਲੀ ਬੱਚੀਆਂ ਜਿਹੜੀਆਂ ਸੀ ਉਹ Z black ਹੀ ਆਉਂਦੀਆਂ ਸੀਗੀਆਂ,
ਹਾਂਜੀ, ਉਹ jet black jet black ਸੀ ਜਾਂ ਤੇ ਜਿਨ੍ਹਾਂ ਦੇ ਜ਼ਿਆਦਾ ਛੋਟਾ ਜਿਹਾ ਫੁੱਲ ਹੁੰਦਾ ਸੀ।
ਫੁੱਲ ਹੁੰਦਾ ਸੀ ਮਾੜਾ ਮੋਟਾ, ਨਹੀਂ ਤਾਂ ਜ਼ਿਆਦਾਤਰ ਮੋਸਟਲੀ ਜੈਡ ਬਲੈਕ ਹੀ।
ਹਾਂਜੀ, ਜ਼ਿਆਦਾਤਰ ਜੈਟ ਬਲੈਕ ਹੀ ਹੁੰਦੀ।
ਹਾਂਜੀ, ਤੇ ਇਹ ਉਹ ਉਹਨਾਂ ਤੇ ਵੀ ਇਹਦਾ ਰਿਜ਼ਲਟ ਯਾਨੀ ਕਿ ਬਲੇਜ਼ ਵਾਲਾ ਆਇਆ।
ਰਿਜ਼ਲਟ ਬਹੁਤ ਜ਼ਿਆਦਾ ਚੰਗਾ ਆਇਆ ਜੀ। ਹਾਂਜੀ ਹਾਂਜੀ ਹਾਂਜੀ।
ਸਹੀ ਹੈ ਜੀ। ਤੇ ਟੋਟਲ ਕਿੰਨੀਆਂ ਘੋੜੀਆਂ ਸੀ ਹੁਣ ਤੱਕ ਭਰਵਾ ਚੁੱਕੇ ਆ ਇਹਦੇ ਕੋਲ,
ਮੇਰੇ ਹਿਸਾਬ ਨਾਲ ਭਾਜੀ ਪਚੱਤਰ ਤੋਂ ਅੱਸੀ ਘੋੜੀਆਂ ਦੇ ਕੋਲ ਮਤਲਬ ਆਪਾਂ ਮੇਟ ਕਰਾ ਚੁੱਕੇ ਹੋਵਾਂਗੇ।
ਤੇ ਰਿਜ਼ਲਟ ਸਾਰਿਆਂ ਤੇ ਸੇਮ ਆਉਂਦਾ? ਸਹੀ ਆ?
ਸੇਮ ਆਏ, ਸੇਮ ਆਏ ਭਾਜੀ। ਮੈਨੂੰ ਦੱਸਿਆ ਬਰੀਡਿੰਗ ਦੇ ਵਿੱਚ ਦੋਵਾਂ ਦਾ ਕੰਮ ਰੋਲ ਬਹੁਤ ਜ਼ਿਆਦਾ ਵਾ, ਮਦਰ ਦਾ ਵੀ ਤੇ ਫਾਦਰ ਦਾ ਵੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰ ਇਸ ਘੋੜੇ ਨੇ ਸਾਨੂੰ ਬਰੀਡਿੰਗ ਦੇ ਵਿੱਚ ਆਪਾਂ ਕਹੀਏ, ਬੱਚਿਆਂ 'ਚ ਕਹੀਏ, ਸੈਟੀਸਫਾਈਡ ਕੀਤਾ ਵਾ।
ਹੂੰ ਹੂੰ
ਬਹੁਤ ਸੋਹਣੇ ਰਿਜ਼ਲਟ ਆਏ। ਹੱਥੇ ਬਲੇਜ਼, ਪਾਨ ਪੱਤਾ, ਦੋ ਪੈਰ ਮਗਰਲੇ ਸਫੇਦ, ਕ੍ਰਾਸ ਪੈਰ ਸਫੇਦ ਕਹ ਲਓ, ਜੋ ਅੱਜ ਕੱਲ੍ਹ ਟ੍ਰੈਂਡ ਚੱਲਦਾ।
ਹੂੰ ਬਿਲਕੁਲ ਬਿਲਕੁਲ।
ਬਹੁਤ ਸੋਹਣੇ ਤੇ ਸਟਰੋਂਗ ਬੱਚੇ ਆਏ ਆ, ਮਜ਼ਬੂਤ ਪਿੱਠ ਪੁੜੇ ਦੇ ਬਹੁਤ ਮਜ਼ਬੂਤ ਬੱਚੇ ਨੇ ਦਿੱਤੇ।
ਹੂੰ ਸਹੀ ਹੈ ਜੀ। ਤੇ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਤਾਂ ਲਾਈਨ ਡਿਫਰੈਂਟ ਹੋ ਗਈ, ਦੂਸਰੀ ਬੱਚਾ ਵੀ ਵਧੀਆ ਦਿੰਦਾ ਹੈ ਨਾ।
ਹਾਂਜੀ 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 ਹਾਂਜੀ।
ਸਹੀ ਹੈ ਜੀ। ਤੇ ਇਹਦੀ ਹਾਈਟ ਕਿੰਨੀ?
ਹਾਈਟ ਚੁਤਾਲੀ ਹੈ ਜੀ, ਚੁਤਾਲੀ ਹੈ ਜੀ।
ਚੁਤਾਲੀ ਹੈਗੀ ਆ। ਸਹੀ ਹੈ ਜੀ। ਫੱਟੀ ਵਾਲੀ ਮਾੜੀ ਸੀਗੀ ਜਾਂ?
ਫੱਟੀ ਵਾਲਾ ਫੱਟੀ ਵਾਲਾ ਕਹ ਲਓ, ਸਕੇਲ ਵਾਲੀ ਕਹ ਲਓ, ਅੱਜ ਕੱਲ੍ਹ ਤੇ ਉਹ ਪਾਰੇ ਵਾਲਾ ਸਕੇਲ ਚੱਲਦਾ ਜੀ।
ਹਾਂਜੀ, ਪਾਰੇ ਵਾਲਾ ਸਕੇਲ ਚੱਲਦਾ ਜੀ,
ਹਾਂਜੀ ਹਾਂਜੀ, ਉਹ ਪਹਿਲੇ ਚੱਲਦੀ ਸੀ ਫੱਟੀ, ਹੁਣ ਤੇ ਉਹ ਪਾਰੇ ਵਾਲਾ ਸਕੇਲ ਹੈ।
ਪਾਰੇ ਵਾਲਾ ਚੱਲ ਪਿਆ। ਹਾਂਜੀ ਹਾਂਜੀ, ਉਹ ਜਿੱਦਾਂ ਜਿੱਦਾਂ ਟੈਕਨੀਕ ਚੱਲੀ ਜਾਂਦੀ ਫਿਰ।
ਹਾਂਜੀ ਹਾਂਜੀ, ਜਿੱਦਾਂ ਇਹਦਾ ਟੈਕਨੀਕ ਚੱਲਦੀ ਹੈ ਜੀ।
ਬਿਲਕੁਲ ਸਹੀ ਗੱਲ ਹੈ, ਠੀਕ ਹੈ ਜੀ। ਤੇ ਆਪਣਾ ਹੁਣ ਇਹ ਇੱਥੇ ਜਗਤਪੁਰ ਮਿਲੂਗਾ ਪਿੰਦੇ ਬਾਈ ਦੇ ਕੋਲ ਭਾਜੀ।
ਹਾਂਜੀ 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 ਹਾਂਜੀ
ਪਹਿਲਾਂ ਆਪਣੇ ਕੋਲ ਹੁੰਦਾ ਸੀਗਾ, ਫਿਰ ਹੁਣ।
ਹਾਂਜੀ। ਆਪਣੇ ਕੋਲ ਭਾਜੀ ਆਪਾਂ ਘੋੜਾ ਲੈਂਦਾ ਸੀ ਦੂਸਰਾ ਰਤਨ ਕਾਂਟਾ।
ਹਾਂਜੀ
ਹਾਂਜੀ, ਉਹ ਰਤਨ ਕਾਂਟਾ ਲੈ ਲੈਣ ਕਰਕੇ ਤੇ ਫਿਰ ਆਪਣੇ ਦੋ ਘੋੜੇ ਹੋ ਗਏ ਆਪਣੇ ਕੋਲ।
ਹਾਂਜੀ,
ਤੇ ਬਾਈ ਹੁਣਾਂ ਨਾਲ ਕਹਿ ਲਓ ਹੁਣ ਬਿਗ ਡੀਲ ਵਾਲਾ ਤੇ ਸਿਸਟਮ ਹੈ ਨਹੀਂ ਬਾਈ ਦੇ ਨਾਲ, ਇਹਦੇ ਬਸ ਇੱਕ ਆਪਾਂ ਗਿਫਟ ਤੌਰ ਤੇ ਹੀ ਹੈ ਜੀ ਬਾਈ ਨੂੰ, ਪਿਆਰ ਹੀ ਹੈ ਬਸ, ਪਿਆਰ ਕਹ ਲਓ ਗਿਫਟ ਆ ਕਿ ਚਲੋ ਬਰੀਡ ਗਾਂ ਵਾਧੀ, ਕਿਉਂਕਿ ਦੋ ਘੋੜੇ ਇਕੱਠੇ ਰੱਖਣਾ ਉਹ ਥੋੜਾ ਉਹ ਔਖਾ ਹੋ ਜਾਂਦਾ,
ਹਾਂ, ਪਿਆਰ ਹੀ ਆ। ਬਿਲਕੁਲ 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 ਔਖਾ ਹੋ ਜਾਂਦਾ, ਔਖਾ ਹੋ ਜਾਂਦਾ। ਨਾਲੇ ਦੋ ਘੋੜਿਆਂ ਨੂੰ ਆਪਾਂ ਖੁਰਾਕ ਦੇ ਸਕਦੇ ਹਾਂ, ਪਰ ਦੋ ਘੋੜਿਆਂ ਨੂੰ ਫਿਜ਼ੀਕਲੀ ਅਗਰੈਸਿਵ ਹੋ ਜਾਂਦੇ ਆ, ਫਿਜ਼ੀਕਲੀ ਸੰਭਾਲਣਾ ਬਹੁਤ ਔਖਾ ਹੋ ਜਾਂਦਾ, ਇੰਨੀ ਐਕਸਰਸਾਈਜ਼ ਦੇਣੀ ਹੁੰਦੀ ਹੈ, ਸਾਰਾ ਕੁਝ ਕਰਨਾ ਹੁੰਦਾ ਤੇ ਮੁਸ਼ਕਲ ਹੋ ਜਾਂਦਾ।
ਉਹ ਸੰਭਾਲਣਾ ਔਖਾ ਹੋ ਜਾਂਦਾ, ਇਹ ਅਗਰੈਸਿਵ ਹੋ ਜਾਂਦੇ ਆ, ਅਗਰੈਸਿਵ ਹੋ ਜਾਂਦੇ। ਹਾਂਜੀ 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 ਹਾਂਜੀ, ਮੁਸ਼ਕਲ ਹੋ ਜਾਂਦਾ।
ਠੀਕ ਹੈ ਵੀਰੇ, thank you ਤੁਹਾਡਾ ਬਹੁਤ ਬਹੁਤ, ਤੁਸੀਂ ਐਡੀ ਦੂਰ ਚੱਲ ਕੇ ਆਏ ਆ, thank you ਭਰਾ।
thank you ਭਾਜੀ ਤੁਹਾਡਾ ਬਹੁਤ ਬਹੁਤ। ਹਾਂਜੀ, Thank you ਭਾਜੀ।
ਠੀਕ ਹੈ ਜੀ।